ਉਹ ਛੱਡ ਬਾਪੂ, ਉਹ ਛੱਡ ਮੇਰੇ, ਉਹ ਛੱਡ।
ਉਹ ਪ੍ਰਾਹੁਣੇ ਨੇ ਕੁੜੀ ਕੁੱਟ ਤੇ ਕੰਜਰੋ, ਉਹ ਤੁਰ ਪੋ, ਚੱਲ ਚੱਕ ਹੁਣ।
ਭੈਣ ਦੇ ਜਾਬ ਦੀ ਨੇ ਖੁੱਲੀ ਛੱਡਿਆ ਪਿਆ ਹੈ। ਆ ਟੂਟੀ ਆ ਰਹੀ ਹੈ, ਪਾਣੀ ਡੁੱਲੀ ਜਾਂਦਾ ਹੈ। ਭੈਣ ਦੇ ਨੇ ਜੀ ਮੱਡੋ ਜੀ ਨੇ ਬੜਾ ਲਹੂ ਪੀਤਾ। ਆਖਿਆ ਕੱਦੂਆਂ ਦੀਆਂ ਬੱਲਾਂ ਅੱਜ ਇੱਥੋਂ ਨਾਂਗੇ ਚੋਂ ਠੀਕ ਕਰਦੇ। ਇਹ ਵੀ ਭੈਣ ਦੇ ਨੇ ਉਂਗਲਾਂ ਲਾਊਗਾ, ਉਹਦੇ ਵਰਗੀ ਉਹਦੇ ਵਰਗੀ। ਮੈਂ ਤੜਕੀ ਖੇਤ ਵਗ ਜਾਂਦਾ, ਅੱਜ ਕਰਦਾ ਇਹਦੇ ਨਾਲ ਗੱਲ, ਐ ਤਾਂ ਫਿਰ ਲੋਟ ਹੀ ਨਹੀਂ ਹੋਣਾ ਢਾਂਚਾ ਹੈ। ਭੈਣ ਜੀ ਅੰਦਰ ਹੀ ਸੀ ਵੀ ਆ ਦੇਖਦੀ ਰਹਿੰਦੀ ਆ ਸਾਰਾ ਦਿਨ। ਤੂੰ ਐ ਲੱਖਣ ਨਹੀਂ ਵੀ ਮੈਂ ਬਾਹਰ ਵੀ ਦੇਖ ਲਾਂ ਪਸ਼ੂ ਢਾਂਡਾ। ਪਾਣੀ ਲਿਆਓ। ਹਾ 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 ਹਾ, ਆਰਾਮਦਾਰੀ ਆ ਗਈ
ਅੱਜ ਵੀ ਤੇਰਾ।
ਹੈ। ਭੈਣ ਨੂੰ ਹੋਰ ਕੋਈ ਗੱਲ ਹੀ ਨਹੀਂ, ਤੈਨੂੰ ਕੀ ਮੁਸ਼ਕ ਆ ਗਈ?
ਡੱਕਿਆ ਹੋਇਆ ਤੂੰ ਕਰਦਾ।
ਕਿਹੜਾ ਕੰਜਰ ਕਹਿੰਦਾ ਡੱਕਿਆ?
ਮੈਂ ਕਹਿੰਦੀ ਆ।
ਹੋਰ ਇਹਦੇ ਪੇ
ਜਿਹੜੇ ਨਾ ਜਿਹੜੇ ਕਿ ਪੀਣਾ ਮੈਂ ਰਾਤ ਨੂੰ ਵੀ ਕਰ, ਰਾਤ ਨੂੰ ਕਿਹੜਾ ਕੋਈ ਪੀਂਦਾ ਨਹੀਂ।
ਗੱਲ ਹੀ ਨਹੀਂ ਸੁਣਦੀ ਉਹ, ਮੈਨੂੰ ਤਾਂ ਬੋਲਣ ਹੀ ਨਹੀਂ ਦਿੰਦੀ। ਰਾਤ ਨੂੰ ਕਿਵੇਂ ਪੀ ਲਾਂ ਜਿਹੜੇ ਦਿਨੇ ਨਹੀਂ ਪੀਣ ਦਿੰਦੇ? ਟੈਨਸ਼ਨਾਂ ਪਤਾ ਕਿੰਨੀਆਂ ਨੇ? ਉਹ ਕਿਹੜੇ ਲਾਲ ਨਾਲ ਖੇਡਣ ਲੱਗ ਜਾ ਇੱਥੇ ਹੈ।
ਤੇ ਉਹ ਤਾਂ ਰੱਬ ਦੀ ਦੇਣ ਹੈ। ਮੈਂ ਕਿਹੜਾ ਸੋਚੀ ਆ ਵੀ ਮੇਰੇ ਜਵਾਕ ਨਹੀਂ ਹੋਇਆ? ਮੈਂ ਕਾਈ ਨਹੀਂ ਕਹਿੰਦੀ ਮੇਰੇ ਹੋਵੇ।
ਤੂੰ ਤਾਂ ਹੋਦਰ ਵਰਗੀ ਹੋਦਰ ਵਰਗੀ ਸਾਰਾ ਦਿਨ।
ਹਾਂ।
ਤੱਤਾ ਪਾਣੀ ਹੈ, ਜੇ ਤੂੰ ਚੱਜਦੀ ਹੋਵੇਂ ਸਾਰਾ ਕੁਛ ਹੀ ਨਾ ਹੋ ਜੇ। ਆ ਚੱਕ, ਤੂੰ ਨਹੀਂ ਲੋਟ ਆਉਂਦੀ, ਗੱਲ ਨਹੀਂ ਕਰਨ ਦੀ, ਪਾਣੀ ਨਹੀਂ ਪੀਣ ਦੀ ਘੁੱਟ, ਬੁੜ ਬੁੜ ਲੱਗ ਜੂ ਆਉਣ ਸਰ ਕਰਨਾ।
ਮੈਂ ਤਾਂ ਭੇਜਿਆ। ਹੋਰ ਕੰਮ ਲੈਣ ਦੱਸਦੇ ਜੀ।
ਆ ਡੱਕ ਲੈਂਦਾ ਸਨੇਹੀ, ਹੋਰ ਕੋਈ ਕੰਮ ਹੀ ਨਹੀਂ ਇਹਨੂੰ ਹੈ।
ਨਾ ਇਹ ਮਾਰਿਆ ਗਲਾਸ ਜੇ ਮੇਰੇ ਬਾਈ ਦਾ।
ਤੇਰੇ ਬਾਈ ਦਾ ਤਾਂ ਬਾਈ ਦਾ ਫਿਰ ਹੈ।
ਕਿਉਂ ਮੈਨੂੰ ਮਾਰਨਾ ਤੂੰ?
ਮਾਰਨ ਨੂੰ ਤਾਂ ਕੀ ਹੈਗਾ, ਮੇਰੇ ਭਾਂਡੇ ਨੇ ਮੈਂ ਤਾਂ ਮਾਰੂੰਗਾ।
ਮੇਰੇ ਪੇਕਿਆਂ ਨੇ ਦਿੱਤੇ ਨੇ।
ਤੇਰੇ ਵੇਖੇ ਨੇ ਦਿੱਤੇ ਨੇ ਭੈਣ ਦੀ ਗਾਂ ਦਸ ਕਿੱਲੇ ਉਹਨੇ ਤਾਂ ਦਿੱਤੇ ਨੇ, ਕੋਠੀ ਆਪਦੇ ਸਾਂਝੀ ਹੈ ਮੇਰੇ ਜਾਂ ਤੇਰੇ ਪੇਕੇ ਦਾ ਚ?
ਤੇ ਫਿਰ ਮੇਰਾ ਕਿਹੜਾ ਹੈ ਨਹੀਂ ਤੇਰੀ ਕੋਠੀ 'ਚ?
ਆ ਹੈ ਨਹੀਂ ਤੇਰਾ ਸਾਰਾ ਦਿਨ ਬੜਬੜ ਕਰ ਕੁੱਜਾ ਭਾਲਦੀ ਆ, ਤੂੰ ਤਾਂ ਮੈਨੂੰ ਲੱਗਦਾ ਸ਼ੱਕ ਜਾ।
ਹਾਂ। ਤੂੰ ਸਾਰਾ ਦਿਨ ਡੱਕ ਕੇ ਦਾਰੂ ਦਾ ਹੋਰ ਇਹਨੂੰ ਗੁੱਸਾ ਆਉਂਦਾ। ਡੱਕ ਕੇ ਬੇਸਾਰਾ ਲੱਗ ਜਾਂਦਾ।
ਆਉਂਦਾ ਨਹੀਂ ਨਾਲੇ ਹੋਰ ਹੈ।
ਡੱਕ ਕੇ ਲੱਗ ਜਾਂਦਾ। ਹੁਣ ਮੈਂ ਕੀ ਕਰਾਂ ਹੈ? ਜਮਾਨੀ ਉਹ ਕਰਦਾ, ਡੱਕ ਲੈਂਦਾ ਦਾਰੂ ਦਾ।
ਤੈਨੂੰ ਮੈਂ ਦੋ ਤਿੰਨ ਵਾਰੀ ਕਹਿੰਦਾ ਹੈ ਤੇਰੇ।
ਮੈਨੂੰ ਬੜਾ ਕੰਮ ਤੋਂ ਕੁੱਟਿਆ ਲਵੇ, ਕੁਝ ਕਹਿ ਨਹੀਂ ਕਰਿਆ ਵੀ। ਮੈਂ ਕਰਦੀ ਆ ਘਰੇ ਫੋਨ ਸਾਡੇ।
ਹੈਲੋ, ਹਾਂ ਪੁੱਤ, ਕੀ ਗੱਲ ਐ ਜੇ ਬੋਲਦੀ ਆ? ਮੈਨੂੰ ਲੱਗਦਾ ਅੱਜ ਫੇਰ ਕੁੱਟੀ ਪਰੌਣੇ ਨੇ, ਮੈਨੂੰ ਤਾਂ ਐਂ ਲੱਗਦਾ ਮੈਂ ਤਾਂ।
ਹਾਂ ਬਾਪੂ, ਅੱਜ ਫੇਰ ਕੁੱਟਿਆ। ਹੁਣ ਜਵਾਕ ਦਾ ਬਹਾਨੇ ਲੈ ਕੇ ਕੁੱਟੀ ਜਾਂਦਾ, ਦਿਨੇ ਸਾਰਾ ਦਿਨ ਟੱਕਿਆ ਰਹਿੰਦਾ ਦਾਰੂ ਦਾ। ਤੁਸੀਂ ਆ ਜਾਓ, ਜੇ ਤੁਸੀਂ ਆਉਣਾ ਤਾਂ ਆ ਜਾਓ, ਜੇ ਨਹੀਂ ਆਉਣਾ ਮੈਂ ਤਾਂ ਕੁਛ ਖਾ ਕੇ ਮਰਦੀ ਆ, ਮੈਨੂੰ ਨਹੀਂ ਪਤਾ।
ਪੁੱਤ, ਉਹ ਮੈਂ ਪਹਿਲਾਂ ਹੀ ਆਖਿਆ ਜੀ ਪੁੱਤ ਇਹਨਾਂ ਨੂੰ ਵੀ ਤੁਸੀਂ ਨਾ ਕਰੋ ਰਿਸ਼ਤਾ, ਇਹ ਚੰਗਾ ਨਹੀਂ ਇਹਨਾਂ ਦਾ ਕੰਮ, ਇਹ ਨ- ਮੰਨੀ ਨਹੀਂ ਗਏ। ਪੁੱਤ, ਕੁਛ ਨਹੀਂ ਖਾਣਾ ਪੀਣਾ, ਮੈਂ ਆ ਗਿਆ ਬਸ ਤੇਰੇ ਕੋਲੇ ਅੱਧੇ ਘੰਟੇ ਤੋਂ ਪਹਿਲਾਂ ਪਹਿਲਾਂ। ਸਹੀ ਦੇਣੇ ਹੁਣੀ ਆ ਜਾਣਾ ਪੁੱਤ।
ਹੋਈ ਜਾਂਦੀ ਹੈ ਵੀ ਕੋਈ ਸਬਜ਼ੀ ਸੁਬਜ਼ੀ ਲਿਆ ਦੇ, ਬਣਾ ਲੂੰ ਮੈਂ।
ਉਹ ਮੈਂ ਤੈਨੂੰ ਕਿੱਥੋਂ ਲਿਆ ਰੈਸਟੋਰੈਂਟ ਤੋਂ ਨਹੀਂ, ਤੂੰ ਉੱਥੋਂ ਲਿਆ ਜਾ ਕੇ ਤੋਂ ਆਇਆ।
ਹੋਰ ਕੌਣ ਲਿਆ ਦੂ ਫਿਰ? ਮੈਂ ਆਵਾਜ਼ ਦੀ ਦੁਕਾਨ ਤੇ।
ਤੂੰ ਜਾ ਕੇ ਲਿਆ।
ਹੋਰ ਕੀ ਹੈ, ਤੂੰ ਤਾਂ ਜਮੀ ਨਹੀਂ ਉਹ
ਉਹ ਮੁੰਡਿਆ, ਉਹ ਦਿਨ ਰਾਤ ਹੀ ਬੈਠਾ ਰਹਿਣਾ, ਬਹੂ ਦੇ ਗੋਡੇ 'ਚ ਲੱਗਿਆ ਰਹਿੰਦਾ। ਉਹ ਪ੍ਰਾਹੁਣੇ ਨੇ ਕੁੜੀ ਕੁੱਟੀ ਤੇ ਕੰਜਰੋ, ਉਹ ਤੁਰ ਪੋ, ਚੱਲ ਚੱਕ ਹੁੰਦਾ, ਚੱਲ ਮੋਟਰਸਾਈਕਲ ਤੇ।
ਗੱਲ ਵੀ ਹੋਈ ਹੂੰ ਕੁਛ?
ਗੱਲ ਕੋਈ ਕੋਈ ਤੁਹਾਨੂੰ ਉੱਥੇ ਕਿਸੇ ਦੀ ਕੀ ਹੋਣਾ ਸੀ ਪੁੱਤ? ਮੈਂ ਤਾਂ ਉੱਥੇ ਹੀ ਕਹਿੰਦਾ ਵੀ ਤਾਂ ਚੰਗਾ ਨਹੀਂ, ਚੰਗਾ ਨੀ, ਤੂੰ ਉੱਥੇ ਤਾਂ ਤੂੰ ਵੀ ਕਹਿੰਦੀ ਬਾਹਲਾ ਚੰਗਾ, ਬਾਹਲਾ ਚੰਗਾ।
ਭੱਜ ਭੱਜ ਕੇ ਕਰਨ।
ਹਾਂ, ਆਓ ਚੱਲੀਏ, ਕੱਢੋ ਮੋਟਰ।
ਪਾਪਾ, ਮੈਂ ਵੀ ਆ ਜਾ ਫਿਰ।
ਤੂੰ ਤਾਂ ਪੁੱਤ ਰੋਟੀ ਦਾ ਟਾਈਮ ਸੀ, ਪਰ ਦੇਖੀ ਜਾ, ਤੂੰ ਵੀ ਆ ਜਾ ਤਾਂ ਦੇਖ ਹੀ ਲੈਨੇ ਦੋ ਹੱਥ।
ਚੱਲ ਪਾਪਾ, ਚੱਲ।
ਆ ਜਾ।
ਆ ਜਾ, ਆ ਜਾ।
ਉਹ ਮੁੰਡੇ, ਮੋਟਰਸਾਈਕਲ ਲਿਆ ਕਰਾ, ਉਹ ਦੇਖਦੇ ਆ ਦੋ ਹੱਥ ਚ ਕੰਜਰ ਨਾ ਉਹ ਪ੍ਰਾਹੁਣੇ ਨਾ। ਆ ਵੀਰਪਾਲ, ਆ ਖੁੰਡਾ ਫੜਾ ਮੈਨੂੰ, ਉਰੇ ਖੁੰਡਾ ਫੜਾ ਸਾਈਡ ਨੇ। ਉਹ ਛੇਤੀ ਆ ਜਾਓ ਕਰਾ। ਉਹ ਉੱਚੀ ਕਾ ਬੋਲਾ, ਮੇਰਾ ਘਰ ਦਾ ਮੱਚਿਆ ਪਿਆ, ਮੇਰੀ ਕੁੜੀ ਕੁੱਟ ਕੇ ਰੋਜ਼ ਪਾਸੇ ਦੇ ਲੈ ਲੈ ਬਹਿ ਜਾ। ਅੱਛਾ। ਬਹੁਤ ਚੰਗੇ ਨੇ, ਬਹੁਤ ਚੰਗੇ ਨੇ। ਹੁਣ ਤਾਂ ਉਹਨਾਂ ਨੇ ਬੁੜਾ ਵੀ ਨਾਲ ਲੱਗ। ਹਾਂ, ਤੂੰ ਤਾਂ ਉਹਨਾਂ ਦੇ ਭਾਈ ਤੱਕਦੇ ਆ। ਤੂੰ ਨਿਆਣੇ ਹੋ, ਤੁਸੀਂ ਨਿਆਣੇ ਹੋ ਪੁੱਤ। ਆਪਣੀ ਕੁੜੀ ਚ ਵੀ ਕਸੂਰ ਹੋਊਗਾ। ਕਾਹਨੂੰ ਹੋ ਕਸੂਰ ਹੈ? ਤੁਸੀਂ ਕਾਹਨੂੰ ਉਹ ਕਰਕੇ ਹੈ? ਤੂੰ ਕਾਹਨੂੰ ਹੋ ਕਸੂਰ ਆਖਿਆ ਜੀ ਚੰਗਾ ਨਾ ਕਰੋ ਕੰਜਰਾਂ ਨਾਲ। ਮੈਂ ਮੈਂ ਦੇਖ ਲਈ ਬੇਕਾਰ ਨਾ ਦੇਖ ਮੇਰੇ ਤੁਹਾਨੂੰ। ਹਾਂ, ਉਹ ਪੱਕਾ ਲੈ ਉਹ ਤਾਂ ਤੂੰ ਵੀ ਕਹਿੰਦੀ ਸੀ ਕੁੜੇ, ਪਾਪਾ ਬੜਾ ਥਾਂ ਚੰਗਾ, ਪਾਪਾ ਬੜਾ ਥਾਂ ਚੰਗਾ। ਸਹੀ ਨੇ ਕਰਿਆ, ਕੋਈ ਹੋਰ ਨਾ ਰੋਕ ਮਾਰ ਕੇ।
ਮੇਰਾ ਕਾਲਜਾ ਮੈਨੂੰ ਪੁੱਛ ਕੇ ਦੇਖਾ ਗਿਆ ਆਂਦਰਾ ਮੈਂ।
ਬਸ ਰੋ ਨਾ, ਚੁੱਪ ਕਰ। ਰੋਜ਼ ਕਾਹਦੇ ਵਾਸਤੇ ਜੇ ਸਿਆ ਤਾਂ ਗਏ ਹੁਣ। ਬਸ ਚੁੱਪ ਕਰ ਜਾ।
ਬਹਿ ਜਾ, ਬਹਿ ਜਾ, ਮੈਨੂੰ ਗੱਲ ਦੱਸ ਤੂੰ ਕੀ ਗੱਲ ਆ?
ਬਹਿ ਜਾ।
ਰੋਜ਼ ਪੁੱਤਰਾ ਇਹਦਾ ਦੇਖ ਹੀ ਲੈਂਦੇ ਆਪਾਂ।
ਚੱਲ ਜਵਾਕ ਮੈਂ ਕਿੱਥੋਂ ਲਿਆਵਾਂ?
ਬਾਕੀ ਕੋਈ ਨਹੀਂ, ਤੇਰੇ ਮੈਂ ਕਹਿੰਦਾ ਮੁੰਡਾ ਮੁੰਡੇ ਦੇ ਨਹੀਂ ਆਇਆ ਤੈਨੂੰ ਉਹਨੂੰ ਪੁੱਤ ਰੋਣਾ ਰੋਣਾ ਬਸ ਬਸ ਚੁੱਪ ਕਰ।
ਬਸ ਚੁੱਪ ਕਰ, ਚੁੱਪ ਕਰ ਜਾ ਬਸ।
ਹਾਂ, ਐਵੇਂ ਨਿਗਾਹ ਜਾਂਦੀ ਰਹੂ ਪੁੱਤ, ਰੋਣਾ। ਹਾਂ, ਚੁੱਪ ਕਰ।
ਚੁੱਪ ਕਰ ਜਾ ਭਾਈ।
ਦੇਖ ਹੀ ਲੈਂਦੇ ਆ ਤੇ ਕਿੱਥੇ ਗਿਆ ਫਿਰ ਉਹ? ਦੇਖ ਲਿਆ।
ਉਹਨੂੰ ਇੱਥੇ ਰੱਖਣਾ ਸੀ ਕਿ ਕੰਮ
ਉਹਦੇ ਰੱਖਣਾ ਲਿਆ ਅੱਜ ਉਹਨੂੰ ਮੁੰਡਾ ਉਹਨੂੰ ਮੁੰਡਾ ਦੇਖ ਹੀ ਲਊਂਗਾ ਅੱਜ ਮੈਂ।
ਉਹਨੂੰ ਪਤਾ ਲੱਗ ਗਿਆ ਵੀ ਆਉਂਗੀ।
ਤੇ ਦੱਸ ਪੁੱਤ ਫਿਰ
ਚੱਲ ਕੋਈ ਨਾ, ਆਪਾਂ ਫਿਰ ਬਹਿ ਕੇ ਗੱਲ ਕਰ ਲੈਂਦੇ ਚੰਗਾ।
ਉਹ ਕਰਦੇ ਪੁੱਤ ਕੋਈ ਇੱਥੇ ਰਹਿ।
ਚੱਲ ਮੈਂ ਵੀ ਜਾਂਦੀ ਨਾਲ।
ਨਹੀਂ ਨਹੀਂ, ਤੂੰ ਇੱਥੇ ਹੀ ਰਹਿ ਪੁੱਤ, ਕੁੜੀ ਕੋਲੇ ਰਹਿ। ਨਹੀਂ, ਅਸੀਂ ਜਾਂਦੇ ਹਾਂ ਦੇਖ ਕੇ ਦੋ ਹੱਥ ਦੇ। ਕੋਈ ਗੱਲ ਨਹੀਂ, ਦੇਖਦੇ ਉਹਨੂੰ ਸੂਰਮੇ ਨੂੰ। ਕਿੱਥੇ ਗਿਆ?
ਉਹ ਫਿਰਦਾ ਮੈਨੂੰ ਦਾ।
ਕਿੱਥੇ ਗਿਆ ਫਿਰ ਤਾਂ ਦੇਖਦਾ ਜਾ।
ਉਰੀ ਰੋਕ ਲੈਂਦੇ ਆ ਨਾ।
ਰੋਕ ਲਾ ਰੱਛੇ ਦਾ, ਆ ਜਾ, ਦੇਖ ਹੀ ਲੈਨੇ ਆ ਦੋ ਹੱਥ ਉਹਦੇ ਨਾਲ। ਓਹੋ, ਬੁੜੇ ਹੋ ਗਏ ਕਿਤਾ, ਕੀ ਕਰੀਏ?
ਆ ਫੜਾ ਤੂੰ ਮੈਨੂੰ ਖੁੰਡਾ ਆ, ਆ ਮੈਨੂੰ ਫੜਾ ਤੂੰ।
ਦੇਖ ਭਲਾ ਕਿੱਥੇ ਗਿਆ, ਮੈਨੂੰ ਲੱਗਦਾ ਹੋ ਫਿਰਦਾਗਾ।
ਚਾਚਾ ਓਏ, ਉਹ ਕੌਣ ਆਉਂਦੇ ਆ?
ਹੈਂ?
ਉਹ ਕਿਹੜੇ ਆ ਗਏ?
ਉਹ ਤਾਂ ਮੇਰੇ ਸਹੁਰੇ ਨੇ, ਮੈਨੂੰ ਲੱਗਦਾ ਸੌਣ ਨਹੀਂ ਚੱਲਦਾ, ਮੱਠੀਆਂ ਨਾ ਲੈ ਕੇ ਆਏ ਹੁਣ।
ਮੈਨੂੰ ਤਾਂ ਲੱਗਦਾ ਚਾਚਾ ਸਿੱਧੇ ਹੋ ਰਹੇ ਆ, ਮੱਠੀਆਂ ਕਿਹੜੀਆਂ, ਮੈਨੂੰ ਲੱਗਦਾ ਕੰਮ ਹੋਰ ਹੁੰਦਾ ਲੱਗਦਾਗਾ।
ਕਿਵੇਂ?
ਮੈਨੂੰ ਤਾਂ ਲੱਗਦਾ ਕੰਮ ਹੋਰ ਹੁੰਦਾ ਲੱਗਦਾ, ਸਿੱਧੀ ਆਉਂਦੇ ਨੇ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਕਿਹੜੀ ਓਏ?
ਕਿਹੜੀ ਗੱਲ ਕਿਹੜੀ ਓਏ?
ਓਏ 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 ਉਹ ਛੱਡ ਉਹ ਛੱਡ ਦੇ ਬਾਪੂ, ਉਹ ਛੱਡ ਦੇ, ਉਹ ਛੱਡ ਉਹ ਛੱਡ ਦੇ ਬਾਪੂ, ਉਹ ਛੱਡ ਦੇ ਬਾਪੂ, ਉਹ ਛੱਡ ਦੇ ਬਾਪੂ, ਉਹ ਛੱਡ ਦੇ ਬਾਪੂ, ਉਹ ਛੱਡ ਦੇ, ਉਹ ਛੱਡ ਦੇ ਬਾਪੂ, ਉਹ ਛੱਡ ਦੇ ਬਾਪੂ, ਛੱਡ ਦੇ ਬਾਪੂ, ਓਏ ਆਏ
ਰੋਜ਼ ਰੋਜ਼ ਕਿੰਨਾ ਕਰਦਾ ਇੰਨੀ ਕੇ ਭਾਲਦਾ ਜੀ, ਹੁਣ ਕੁੜੀ ਨੂੰ ਤੰਗ ਨਹੀਂ ਕਰੂਗਾ ਇਹ।
ਉਹ ਦੇਖਿਆ ਸੀ?
ਹਾਂ।
ਉਹ ਪਾਸੂ ਦੇਖਿਆ ਸੀ ਕਿਵੇਂ ਜਾਂਦਾ ਆ?
ਹਾਂ।
ਉਹੀ ਅਸਲ ਹੈ, ਇਹਨੂੰ ਗੱਲਾਂ ਉਹੀ ਸਿਖਾਉਂਦਾ ਆ।
ਤੇਰਾ ਹੁਣ ਇਹਨਾਂ ਠੀਕ ਹੋ ਗਿਆ ਕੰਮ।
ਆ ਜਾ।